ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਸਸਤੇ ਜਿਹੇ ਮੁੱਲ ਦੀਆਂ ਤੁਹਾਨੂੰ ਚਾਰ ਪੰਜ ਵਹਿੜਾਂ ਵਿਖਾਉਣੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਚਾਰ ਨਗ ਇੱਧਰ ਖੜੇ ਆ, ਇਨਫੋਰਮੇਸ਼ਨ ਲੈ ਦੇਣਾ, ਜਮਾਂ ਜਾਇਜ਼ ਮੁੱਲ ਹੋਣਗੇ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦਈਏ,
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਹਰਦੇਵ ਸਿੰਘ, ਪਿੰਡ ਹੈਗਾ ਚੜੈਕ ਦੇ ਕੋਟੇ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਵੀਰੇ।
ਇਹ ਤੋਂ ਸ਼ੁਰੂ ਕਰ ਹਰਦੇਵ, ਕਹਿੰਦਾ ਸੂਆ ਹੂੰ ਦਿਨ ਕਿੰਨੇ ਲੈ ਜੂ?
ਹਾਂਜੀ ਵੀਰੇ, ਸੂਆ ਦੂਜਾ ਹੀ ਹੈ ਪਿਓਰ। ਆਪਾਂ ਨੂੰ ਵੀਰੇ ਇਹਦੇ ਅੱਜ ਦਿਨ ਪੂਰੇ ਹੋ ਸਕਦਾ ਕੱਲ੍ਹ ਨੂੰ, ਆਪਾਂ ਅਗਲੇ ਤੋਂ ਪੁੱਛ ਕੇ ਲਈਏ। ਉਹ ਕਹਿੰਦੇ ਦੇਣਾ ਵੀਰੇ, ਕਾਪੀ ਮੁਤਾਬਕ ਅੱਜ ਪੂਰੇ ਹੋ ਸਕਦਾ, ਇੱਕ ਅੱਧਾ ਦਿਨ ਪਸ਼ੂ ਜੀਲ ਵਾਲੇ ਕੱਲ੍ਹ ਨੂੰ ਸੂਪੇ।
ਠੀਕ ਹੈ, ਠੀਕ ਹੈ।
ਹਾਂਜੀ, ਦੁੱਧ ਯਾਰ ਵੀਰੇ ਉਹਨਾਂ ਨੇ ਅਠਾਰਾਂ ਕਿਲੋ ਕਿਹਾ, ਇੰਨਾ ਹੀ ਕਵਾਂਗੇ ਵੀਰੇ।
ਦੁੱਧ ਕਿੰਨਾ ਕੁ ਪਿਆ ਜੂ? ਜਾਇਜ਼ ਜਿਹਾ ਮੁੱਲ।
ਇਹ ਯਾਰ ਪਚਵੰਜਾ ਦੀ ਦੇਵਾਂਗੇ ਵੀਰੇ।
ਦੁੱਧ ਬਾਈ ਕਹਿੰਦਾ ਜੀ ਤੋਂ ਲਈ, ਉਹ ਕਹਿੰਦੇ ਅਠਾਰਾਂ ਕਿਲੋ ਦੁੱਧ ਪਹਿਲੇ ਸੂਏ ਦੇ ਥੱਲੋਂ ਚੋਇਆ। ਦਿਨ ਅਗਲੇ ਤੋਂ ਪੁੱਛੇ ਸੀ, ਉਹ ਕਹਿੰਦੇ ਕਾਪੀ ਮੁਤਾਬਕ ਅੱਜ ਪੂਰੇ ਹੋ ਗਏ ਆ। ਸੂਪੇ ਤਾਂ ਅੱਜ ਰਾਤ ਨੂੰ ਸੂਪੇ, ਜੀ ਲਾ ਜੇ ਤਾਂ ਬਾਈ ਕਹਿੰਦਾ ਹੋ ਸਕਦਾ ਇੱਕ ਦਿਨ ਕੱਢ ਜੇ। ਅਠਾਰਾਂ ਕਿਲੋ ਦੁੱਧ ਪਹਿਲਣ ਨੇ ਦਿੱਤਾ, ਅਠਾਰਾਂ ਮੰਨ ਕੇ ਅਗਲਾ ਸੌਦਾ ਕਰ ਲੇ। ਬਾਕੀ ਪਲੀ ਪੁਲੀ ਵੈੜ ਬਹੁਤ ਹੈ, ਵਜਨ ਬਹੁਤ ਹੈ, ਮੱਝਾਂ ਵਰਗਾ ਪਿੱਠ ਪੁੜਾ, ਹਵਾਨਾ ਸੋਹਣਾ ਵੱਡਾ। ਬਾਕੀ ਹਲਕੀ ਜੀ ਵਲ ਢਿੱਲ ਹੈਗੀ, ਇੰਨੀ ਕੁ ਵਲ ਢਿੱਲ ਤਾਂ ਕਰਮਾਂ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਸੀਲ ਸਾਊ ਪੂਰੀ ਆ, ਅਠਾਰਾਂ ਕਿਲੋ ਮੰਨ ਕੇ ਸੌਦਾ ਕਰ ਲੇ। ਬਾਕੀ ਵੈੜ ਪਲੀ ਬਹੁਤ ਆ, ਵਜਨ 'ਚ ਬਹੁਤ ਆ, ਇਹਨਾਂ ਦਾ ਖੁੱਲਾ ਦੁੱਧ ਪਿਆ ਦੇਣਾ। ਚਾਰ ਹੀ ਥਣ ਆ ਮੋਟੇ ਮੋਟੇ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਤੇ ਮੁੱਲ ਵੀ ਜਾਇਜ਼ ਹੀ ਆ, ਪਚਵੰਜਾ ਹਜ਼ਾਰ ਵਿੱਚੋਂ ਛੋੜ ਬਾਈ ਕਰ ਦੂ। ਚੁਰੰਜਾ ਪਚਵੰਜਾ ਹਜ਼ਾਰ ਦੀ ਇੰਨੇ ਦੁੱਧ ਵਾਲੀ, ਇੰਨੇ ਵਜਨ ਵਾਲੀ ਵੈੜ ਦਿੰਦਾ ਵੀ ਕੌਣ ਆ। ਇਧਰ ਸੂਈ ਸਵਾਈ ਖੜੀ, ਇਹਦਾ ਸੌਦਾ ਹੋਇਆ ਵਾ। ਥਣ ਭਾਂਡੇ ਦੀ ਸਾਫ ਸੁਥਰੀ ਆ, ਗੁਲਾਬੀ ਥਣ, ਆਦੀ ਚੁਆਈ ਵਾਲੇ ਗੈਪ 'ਚ ਲੱਗੇ ਹੋਏ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਜਮਾਂ ਜਾਇਜ਼ ਮੁੱਲ ਪਚਵੰਜਾ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਬਾਈ ਛੋੜ ਕਰ ਦੂ। ਅਠਾਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਅਠਾਰਾਂ ਮੰਨ ਕੇ ਸੌਦਾ ਕਰ ਲੇ। ਦੋ ਨੰਬਰ ਡੱਬੀ।
ਇਹ ਵੀਰੇ ਤੀਜਾ ਸੂਆ ਸੂੰਦੀ ਹੈ।
ਹੂੰ
ਇਹ ਜੀ ਤੋਂ ਲਈ ਆ ਉਹਨਾਂ ਨੇ ਬੱਤੀ ਕਿਲੋ ਕਿਹਾ, ਆਪਾਂ ਪੱਚੀ ਮੰਨ ਕੇ ਲਈ ਹੈ, ਯਕੀਨ ਕਰੀ।
ਠੀਕ ਹੈ।
ਹਾਂ, ਜਿਨ੍ਹਾਂ ਤੋਂ ਲਈ ਆ ਨਾ ਉਹਨਾਂ ਨੇ ਬੱਤੀ ਕਿਲੋ ਕਿਹਾ, ਆਪਾਂ ਪੱਚੀ ਮੰਨ ਕੇ ਲਏ, ਪੱਚੀ ਕਿਲੋ ਦੇਊਗੀ ਆਰਾਮ ਨਾਲ।
ਦਿਨ ਕਿੰਨੇ ਲੈ ਜੂ?
ਇਹ ਵੀਰੇ ਅੱਜ ਹੀ ਇਹਦੇ ਵੀ ਤਬੂਲੇ ਇੱਕੋ ਹੀ ਵਾਰ ਲਈਆਂ ਵੀਰੇ।
ਇਹਦੇ ਹੀ ਪੂਰੇ ਆ। ਠੀਕ ਹੈ, ਜਾਇਜ਼ ਆ ਮੁੱਲ ਇਹਦਾ ਵੀ
ਹਾਂ, ਇਹ ਵੀ ਉਹਨੇ ਕੋਈ ਦੇ ਦਾਂਗੇ ਵੀਰੇ, ਕਰ ਦਾਂਗੇ ਕੋਈ ਨੀ ਮਾਨ ਤਾਂ।
ਪਚਵੰਜਾ ਦੀ ਇੱਕ ਨੰਬਰ, ਅਠਾਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਅਠਾਰਾਂ ਮੰਨ ਕੇ ਸੌਦਾ ਕਰ ਲਿਓ, ਮਾਨ ਤਾਨ ਹੋ ਜੂ। ਦੋ ਨੰਬਰ ਤੀਜਾ ਸੂਆ ਜੀ ਤੋਂ ਲਈ ਆ, ਇੱਕ ਨੰਬਰ ਤੇ ਦੋ ਨੰਬਰ ਇੱਕੋ ਘਰੋਂ ਵਹਿੜ ਆਈਆਂ। ਉਹ ਕਹਿੰਦੇ ਅਸੀਂ ਬੱਤੀ ਲੀਟਰ ਦੁੱਧ ਇਹਦੇ ਥੱਲੋਂ ਚੋਇਆ, ਇਹਦੇ ਵੀ ਅੱਜ ਦਿਨ ਪੂਰੇ ਆ। ਬਾਈ ਕਹਿੰਦਾ ਅਸੀਂ ਪੱਚੀ ਮੰਨ ਕੇ ਲਈ ਆ, ਪੱਚੀ ਮੰਨ ਕੇ ਕੋਈ ਵੀ ਸੌਦਾ ਕਰ ਲੇ, ਪਰ ਅਗਲੇ ਕਹਿੰਦੇ ਅਸੀਂ ਬੱਤੀ ਕਿਲੋ ਦੁੱਧ ਇਹਦੇ ਥੱਲੋਂ ਚੋਇਆ। ਬਾਕੀ ਐਚ ਐਫ ਨਸਲ ਦੀ ਵੱਡੀ ਗਾਂ, ਕੱਦ ਕਾਠ ਪੂਰਾ ਵੱਡਾ, ਹਵਾਨਾ ਵੱਡਾ। ਐਚ ਐਫ ਤਾਂ ਨਸਲ ਦੁੱਧ ਵਾਲੀਆਂ ਮਸ਼ੀਨਾਂ ਹੀ ਤੁਹਾਨੂੰ ਪਤਾ ਹੀ ਆ, ਫਾਰਮਾਂ 'ਚ ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਲੀਟਰ ਵੀ ਦੁੱਧ ਪਿਆ ਦਿੰਦੀਆਂ, ਪਰ ਬੰਦਾ ਸੇਵਾ ਵਾਲਾ ਹੋਵੇ ਸਹੀ।
ਪੱਠਾ ਡੱਠਾ ਵਧੀਆ ਪਾਵੇ, ਰਜਮਾ ਦਾਣਾ ਪਾਵੇ, ਦੁੱਧ ਦਾ ਤਾਂ ਕਰਮ ਵਾਲੀਆਂ ਡਰਮ ਭਰ ਦਿੰਦੀਆਂ ਇੱਕ ਟਾਈਮ। ਦੁੱਧ ਦੇ ਤਾਂ ਕਰਮ ਵਾਲੀਆਂ ਡਰਮ ਭਰ ਦਿੰਦੀਆਂ। ਇਹ ਪੂਰੀ ਵੱਡੀ ਐਚ ਐਫ ਨਸਲ ਦੀ ਗਾਂ, ਇਹ ਵੀ ਪਚਵੰਜਾ ਚ ਬਾਈ ਕਹਿੰਦਾ ਮਾਣ ਤਾਣ ਕਰ ਦੂੰ, ਬੇਫਿਕਰ ਹੋ ਕੇ ਅਗਲਾ ਸੌਦਾ ਕਰ ਲੇ। ਸੋਹਣਾ ਵੱਡਾ ਹਵਾਨਾ ਤੇ ਫੁੱਲ ਹੀ ਵੱਡਾ ਕੱਦ ਆ, ਦਿਨ ਇਹਦੇ ਪੂਰੇ ਅੱਜ ਹੋ ਗਏ ਆ। ਹੂੰ ਤਿੰਨ ਨੰਬਰ
ਤਿੰਨ ਨੰਬਰ ਵੀਰੇ ਆਹ ਜਰਸੀ ਹੈ ਸਿੰਘਾਂ ਦੀ ਕਰੋਸ।
ਕਿੰਨੇ ਕੁ ਦਿਨ ਲੈ ਜੂ?
ਇਹ ਵੀਰੇ ਇਹਦੇ ਇਹ ਵੀ ਅੱਜ ਹੀ ਦਿਨ ਪੂਰੇ, ਅਗਲਾ ਕਹੂਗਾ ਨਹੀਂ ਝੂਠ ਹੀ ਮਾਰੀ ਜਾਂਦਾ। ਨਹੀਂ ਸਹੀ ਗੱਲ ਆ, ਇਹਦੇ ਵੀ ਅੱਜ ਹੀ ਵੱਡੇ ਵੀਰ ਦਿਨ ਪੂਰੇ ਆ, ਪੁੜੇ ਪਾੜੇ ਤੋੜੀ ਫਿਰਦੀ ਆ।
ਆ ਸਾਰੀਆਂ ਦੇ। ਹੂੰ ਸਹੀ। ਹੂੰ
ਇਹ ਦੇਵਾਂਗੇ ਆਪਾਂ ਤਰਤਾਲੀ ਹਜ਼ਾਰ ਦੀ।
ਦੁੱਧ ਕਿੰਨਾ ਕੁ ਪਿਆ ਜੂ
ਦੁੱਧ ਵੀਰੇ ਨੂੰ ਦੇਣਾ ਚਾਹੀਦਾ ਸੋਲਾਂ ਸਤਾਰਾਂ ਕਿਲੋ।
ਦੋਸਤੋ? ਪੁੜੇ ਜੇ ਬਾਈ ਕਹਿੰਦਾ ਵੀ ਤੋੜੀ ਫਿਰਦੀ ਐ, ਇਹਦੇ ਵੀ ਦਿਨ ਅੱਜ ਪੂਰੇ ਆ। ਕੋਈ ਭੈਣ ਭਰਾ ਇਹ ਨਾ ਮੰਨੇ ਕਿ ਸਾਰੇ ਪਸ਼ੂਆਂ ਦਾ ਕਹਿਦਾ ਝੂਠ ਮਾਰੀ ਜਾਂਦਾ, ਕਿਉਂਕਿ ਨਗ ਜ਼ਿਆਦੇ ਆ, ਇਹ ਆਮ ਹੀ ਜ਼ਿਆਦੇ ਨਗਾਂ 'ਚ ਹੋ ਜਾਂਦਾ ਹੁੰਦਾ, ਕਿਉਂਕਿ ਕੁਛ ਵਹਿੜਾਂ ਵੈਗੀਆਂ। ਤੇ ਬਾਕੀ ਤੁਹਾਨੂੰ ਹਵਾਨੇ ਹੀ ਦੱਸਦੇ ਆ, ਵਾਲ ਢਿੱਲਾਂ ਕਰਮ ਵਾਲੀਆਂ ਸਾਰੀਆਂ ਕੱਢੀ ਬੈਠੀਆਂ। ਇਹ ਕਿਹੜਾ ਹੈਗਾ ਕਿ ਝੋਲ ਵਿਖਾਈ ਜਾਂਦੀ ਉਹ ਵਹਿੜ ਨੇ ਲੇਵਾ ਭਰਿਆ ਨਹੀਂ ਤੇ ਦਿਨ ਪੂਰੇ ਕਹੀ ਜਾਂਦਾ, ਫੇਰ ਤਾਂ ਚਲੋ ਆਪਾਂ ਵੀ ਮੰਨ ਲਈਏ ਕਿ ਵਹਿੜ ਕੱਚੀ ਆ, ਕਹਿਦਾ ਦਿਨ ਪੂਰੇ ਆ। ਇਹ ਤਾਂ ਵਾਲ ਢਿੱਲਾਂ ਕੱਢੀ ਬੈਠੀ ਆ, ਪੁੜੇ ਜੇ ਨਵਾਈ ਫਿਰਦੀ ਆ, ਤਾਂਹੀਓ ਪੂਛ ਜੀ ਚੱਕਦੀ ਆ। ਹੋ ਸਕਦਾ ਘੰਟੇ ਨੂੰ ਬੱਚਾ ਦੇ ਦੇ, ਹੋ ਸਕਦਾ ਦੋਵਾਂ ਘੰਟਿਆਂ ਨੂੰ ਦੇ ਦੇ, ਸੂਣ ਨੂੰ ਜਮਾਂ ਤਿਆਰ। ਇਹ ਦੇ ਦੇਣੀ ਤਰਤਾਲੀ ਹਜ਼ਾਰ ਦੀ, ਸੋਲਾਂ ਸਤਾਰਾਂ ਕਿੱਲੋ ਦੁੱਧ ਪਿਆ ਜੂ, ਤਰਤਾਲੀ ਹਜ਼ਾਰ ਦੀ ਦੇ ਦੇਣੀ ਆ।
ਹਾਂ ਵੀਰੇ।
ਸਿੰਗਾਂ ਦੀ ਝੁੰਗੀ ਆ, ਤੇ ਜੇ ਝੁੰਗੀ ਨਾ ਹੁੰਦੀ ਪਚਵੰਜਾ ਹਜ਼ਾਰ ਮੁੱਲ ਹੋਣਾ ਸੀਗਾ। ਜਮਾਂ ਜਾਇਜ਼ ਮੁੱਲ ਤਰਤਾਲੀ ਹਜ਼ਾਰ। ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਸਿੰਗ ਕਹਿੰਦੇ ਵੀ ਕੀ, ਅੱਸੀ ਸੌ ਪੂਰੀ ਆ। ਅੱਗੇ
ਅੱਗੇ ਵੀਰੇ ਆਹ ਇਹ ਵੀ ਦੂਜੇ ਸੂਏ ਸੂੰਦੀ ਆ, ਇਹ ਲੈ ਜੂ ਵੀਰੇ ਅੱਠ ਨੌ ਦਿਨ।
ਹੂੰ ਠੀਕ ਹੈ, ਦੁੱਧ
ਹਾਂਜੀ। ਦੁੱਧ ਵੀਰੇ ਯਾਰ ਜੀ ਤੋਂ ਲਈ ਆ ਉਹਨਾਂ ਨੇ ਸੋਲਾਂ ਕਿਲੋ ਕਿਹਾ, ਆਪਾਂ ਪੰਦਰਾਂ ਮੰਨ ਕੇ ਲਈ।
ਜਾਇਜ਼ ਜਿਹਾ ਮੁੱਲ।
ਇਹ ਚਾਲੀ ਦੀ ਦੇ ਦੇ।
ਚਾਰ ਨੰਬਰ ਚਾਲੀ ਦੀ ਜੀ ਤੋਂ ਲਈ। ਅਗਲੇ ਕਹਿੰਦੇ ਬਾਈ ਕਹਿੰਦੇ ਅਸੀਂ ਸੋਲਾਂ ਕਿੱਲੋ ਦੁੱਧ ਚੋਇਆ, ਅਸੀਂ ਬਾਈ ਕਹਿੰਦਾ ਪੰਦਰਾਂ ਮੰਨ ਕੇ ਲਈ ਆ। ਤੇ ਜਿਹਦੇ ਪਸੰਦ ਆਊ ਅਗਲਾ ਬਾਈ ਦੇ ਘਰੇ ਆਵੇ, ਆਪਦੀ ਜੱਜਮੈਂਟ ਨਾਲ ਲੈ ਲੇ ਕਿ ਜਾਨਵਰ ਕਿੰਨਾ ਦੁੱਧ ਦੇ ਦੂਗਾ, ਕਿਉਂਕਿ ਜਿਹੜੇ ਭੈਣ ਭਰਾ ਜਾਨਵਰ ਰੱਖਦੇ ਉਹਨਾਂ ਨੂੰ ਪਤਾ ਹੀ ਹੁੰਦਾ ਕਿ ਇੰਨਾ ਕੁ ਜਾਨਵਰ ਇੰਨਾ ਕੁ ਇਹਨੇ ਦੁੱਧ ਪਿਆ ਦੇਣਾ। ਬਾਕੀ ਗਾਵਾਂ ਨੂੰ ਕੋਈ ਪੰਦਰਾਂ ਸੋਲਾਂ ਕਿੱਲੋ ਦੁੱਧ ਬਾਹਲਾ ਨੀਗਾ, ਮੱਝਾਂ ਤਾਂ ਥੋੜ੍ਹੀਆਂ ਕੋਈ ਟਾਵੀਆਂ ਇੰਨਾ ਦੁੱਧ ਦਿੰਦੀਆਂ ਨਹੀਂ, ਆਮ ਜ਼ਿਆਦੇ ਮੱਝਾਂ ਤਾਂ ਨੌ ਨੌ ਦਸ ਕਿੱਲੋ ਵਾਲੀਆਂ ਦਰਮਿਆਨੀਆਂ, ਵਿੱਚ ਵੀਹ ਕਿੱਲੋ ਵਾਲੀਆਂ ਵੀ ਹੈਗੀਆਂ, ਪਰ ਥੋੜ੍ਹੇ ਨਾਗ ਆ। ਜੇ ਆਪਾਂ ਕਹਿ ਦਈਏ ਹਰੇਕ ਦੇ ਘਰੇ ਵੀਹ ਵੀਹ ਕਿੱਲੋ ਦੁੱਧ ਵਾਲੀ ਮੱਝ ਖੜੀ ਆ ਜਾਂ ਪੰਦਰਾਂ ਪੰਦਰਾਂ ਕਿੱਲੋ ਦੁੱਧ ਵਾਲੀ ਮੱਝ ਖੜੀ ਆ, ਉਹ ਤਾਂ ਗੱਲਾਂ ਹਰੇਕ ਦੇ ਘਰੇ ਨੇ ਦੁੱਧ ਵਾਲੀਆਂ ਮੱਝਾਂ ਹੈ ਨਹੀਂ। ਪਰ ਗਾਵਾਂ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਇੱਥੇ ਨੋਰਮਲ ਦੁੱਧ ਪਿਆਉਂਦੀਆਂ, ਪਰ ਬੰਦਾ ਸੇਵਾ ਵਾਲਾ ਹੋਵੇ ਸਹੀ, ਕਿਉਂਕਿ ਗਾਵਾਂ ਦੀ ਐਵਰੇਜ ਤਾਂ ਫਾਰਮਾਂ 'ਚ ਤਾਂ ਫਿਰ ਤੀਹ ਚਾਲੀ ਪੰਜਾਹ ਸੱਠ ਸੱਠ ਲੀਟਰ ਵੀ ਦੁੱਧ ਪਿਆ ਦਿੰਦੀਆਂ।
ਮੋਟੇ ਮੋਟੇ ਥਾਣ ਆ, ਪੰਦਰਾਂ ਕਿਲੋ ਮੰਨ ਕੇ ਬਾਈ ਕਹਿੰਦਾ ਕੋਈ ਸੌਦਾ ਕਰ ਲੇ, ਮਾਣ ਤਾਣ ਹੋ ਜੂ, ਜਾਇਜ਼ ਜੇ ਮੁੱਲ ਹੈ। ਇਹ ਚਾਰ ਨਗ ਬਾਈ ਦੇ ਸੇਲ ਹੈ। ਜੇ ਕਿਸੇ ਨੇ ਵੱਧ ਦੁੱਧ ਵਾਲੀਆਂ ਲੈਣੀਆਂ, ਪਹਿਲੀਆਂ ਦੋ ਵੱਧ ਦੁੱਧ ਵਾਲੀਆਂ। ਆਹ ਵੱਛੀ ਬਹੁਤ ਚੰਗੀ, ਇੱਕ ਨੰਬਰ, ਵਜਨ ਵਜਨ ਬਹੁਤ ਆ। ਦੁੱਧ ਅਠਾਰਾਂ ਕਿਲੋ ਪਹਿਲਾਂ ਨੇ ਦਿੱਤਾ, ਅਠਾਰਾਂ ਮੰਨ ਕੇ ਸੌਦਾ ਕਰ ਲਿਓ, ਸੂਣ ਨੂੰ ਤਿਆਰ ਆ, ਮੁੱਲ ਵੀ ਜਾਇਜ਼ ਆ। ਫਿਰ ਇੰਨੇ ਦੁੱਧ ਵਾਲੀ ਇੰਨੇ ਪੈਸਿਆਂ 'ਚ ਦੇਣੀ ਵੀ ਕਿਹਨੇ ਆ? ਬਾਕੀ ਸੂਣ ਨੂੰ ਜਮਾਂ ਤਿਆਰ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।